ਹੱਕ ਮਾਰ ਕਿਸੇ ਦਾ ਵੀ ਪੂਰੀ ਪੈਂਦੀ ਨੀ, ਤੇ ਮਿਹਨਤ ਨਾਲ ਬਣੀ ਹੋਈ ਚੀਜ਼ ਢਹਿੰਦੀ ਨੀ। ਓਏ ਅਣਖ ਨੀ ਡਾਊਨਲੋਡ ਹੁੰਦੀ ਫੋਨ ਤੋਂ, ਓਏ ਖੜਦਾ ਨੀ ਕੋਈ ਯਾਰੋ ਬਿਨਾਂ ਖੂਨ ਤੋਂ। ਓਏ ਲੱਖ ਅਪਰਾਧ ਕਰੋ ਬੂਹੇ ਭੇੜ ਕੇ, ਓਏ ਖੋਲ੍ਹ ਦਿੰਦਾ ਭੇਤ ਜਦੋਂ ਰੱਬ ਨਾਪਦਾ। ਓਏ Red Bull ਪੀਕੇ ਨੀ ਜਮੀਰ ਜਾਗਦੇ, ਤੇ ਕਦੇ ਈਨੂੰ ਪੀਕੇ ਪਚਦਾ ਨੀ ਪੈਸਾ ਪਾਪ ਦਾ। ਓਏ Red Bull ਪੀਕੇ ਨੀ ਜਮੀਰ ਜਾਗਦੇ, ਤੇ ਈਨੂੰ ਪੀਕੇ ਪਚਦਾ ਨੀ ਪੈਸਾ ਪਾਪ ਦਾ। ਓਏ ਕੁਰਸੀ ਤੇ ਬਹਿ ਕੇ ਜਿਹੜਾ ਠੱਗੇ ਮਿੱਤਰੋ, ਓਏ ਇੱਕ ਦਿਨ ਆਉਂਦੀਆਂ ਨੇ ਅੱਗੇ ਮਿੱਤਰੋ। ਓ ਕਰਦਾ ਵਪਾਰ ਜਿਹੜਾ ਮਾੜੇ ਧੰਦੇ ਦਾ, ਤੇ ਪੁੱਤਰ ਨਸ਼ੇੜੀ ਹੋ ਜੂ ਉਸ ਬੰਦੇ ਦਾ। ਓਏ ਰੱਬ ਯਾਦ ਆਉਂਦਾ ਨੀ ਗਾ ਉਦੋਂ ਬੰਦੇ ਨੂੰ, ਬੇਈਮਾਨੀ ਵਾਲੇ ਜਦੋਂ ਨੋਟ ਛਾਪਦਾ। ਓਏ Red Bull ਪੀਕੇ ਨੀ ਜਮੀਰ ਜਾਗਦੇ, ਤੇ ਕਦੇ ਈਨੂੰ ਪੀਕੇ ਪਚਦਾ ਨੀ ਪੈਸਾ ਪਾਪ ਦਾ। ਓਏ Red Bull ਪੀਕੇ ਨੀ ਜਮੀਰ ਜਾਗਦੇ, ਤੇ ਈਨੂੰ ਪੀਕੇ ਪਚਦਾ ਨੀ ਪੈਸਾ ਪਾਪ ਦਾ।